ਨੰਬਰ ਹੈ। ਹੈਲੋ ਜੀ, Pinda De ਕੰਮ ਕਾਜ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ, ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਸਾਡਾ ਬਲੌਗ ਕਿੱਥੋਂ ਕਿੱਥੋਂ ਦੇਖਦੇ ਆ।
ਜਿਹੜੀ ਬਰੀਕ ਆ ਉਹ ਰਹਿ
ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਇਹ ਅੱਜ ਆਪਾਂ ਆਪਣਾ ਬਲੌਗ ਦੁਪਹਿਰੇ ਸ਼ੁਰੂ ਕਰਿਆ, ਬਾਰਾਂ ਕੁ ਵਜੇ ਦਾ ਟਾਈਮ ਆ।
ਦਸ ਗੱਟੇ ਝਾੜਨੇ ਪੈ ਡੈਡੀ ਪਰ ਡੈਡੀ ਲੱਗਿਆ
ਤੇ ਹੁਣ ਇਹ ਆਪਾਂ ਜਿਹੜੀ ਖੇਤ ਕਣਕ ਬੀਜਣੀ ਆ ਉਹ ਝਾਰਦੇ ਆ, ਜਿਹੜੀ ਉਹਦੇ 'ਚ ਬਰੀਕ ਕਣਕ ਆ ਉਹ ਆਪਾਂ ਅਲੱਗ ਕੱਢ ਲਾਂਗੇ, ਮੋਟੀ ਅਲੱਗ ਕੱਢ ਲਾਂਗੇ, ਗੱਟਿਆਂ 'ਚ ਪਾ ਲਾਂਗੇ।
ਉੱਥੇ, ਕਹਿੰਦਾ ਭਰ ਕੇ ਲਿਜਾਣ ਲਈ ਚੱਕਣੀ ਪਊ ਸੌ ਕੁਛ ਕਰ।
ਇਹ ਕੁਛ ਕਣਕ ਆਪਾਂ ਜਿਹੜੀ ਕਣਕ ਪਹਿਲਾਂ ਬੀਜਣੀ ਆ ਕੁਛ ਝਾਰ ਲਾਂਗੇ, ਕੁਛ ਆਪਾਂ ਗ੍ਰੈਂਡ ਕਰਕੇ ਲਿਆਵਾਂਗੇ। ਬਸ ਜੱਟਾਂ ਦੇ ਤਾਂ ਇਹੀ ਕੰਮ ਚੱਲਦੇ ਆ ਅੱਜ ਕੱਲ੍ਹ। ਹੁਣ ਬੀਜ ਬਿਜਾਈ ਸ਼ੁਰੂ ਹੋ ਗਈ, ਪਹਿਲਾਂ ਝੋਨੇ ਦੀ ਵਢਾਈ ਸੀਗੀ, ਝੋਨਾ ਵੇਚਤਾ ਜੀ ਆਪਾਂ।
ਸੁਸਰੀ ਪੈ ਗਈ ਥੋੜੀ ਥੋੜੀ।
ਤੇ ਹੁਣ ਆਪਾਂ ਬੀਜਾਂਗੇ ਕਣਕ। ਕਣਕ ਬੀਜਣ ਦੀ ਤਿਆਰੀ ਕਰਦੇ ਹਾਂ
ਇਹ ਤਾਂ ਕਣਕ ਮੋਟੀ ਆ ਯਾਰ, ਬਰੀਕ ਤਾਂ ਨਹੀਂ।
ਹੋਰ ਕਣਕ ਤਾਂ ਵਧੀਆ, ਜਿਹੜੀ ਬਰੀਕ ਆ ਉਹ ਤਾਂ ਨਿਕਲ ਹੀ ਜਾਊਗੀ
ਤੇ ਕਣਕ ਆਪਾਂ ਸਾਰੀ ਝਾਰ ਲਾਂਗੇ ਹੁਣ,
ਹੂੰ।
ਵਿੱਚੋਂ।
ਝਾਰ ਝਾਰ ਕੇ ਆਪਾਂ ਗੱਟਿਆਂ 'ਚ ਪਾ ਲਾਂਗੇ।
ਬਰੀਕ ਅੱਡ ਹੋਈ ਜਾਂਦੀ ਹੈ ਬੱਠਲ 'ਚ।
ਉਸ ਤੋਂ ਬਾਅਦ ਕਰਾਂਗੇ ਆਪਾਂ ਬਾਕੀ ਕੰਮ।
ਇਹ ਫਿਰ ਉਹ ਕਰ ਲਾਂਗੇ, ਦਾਣਾ ਕਰ ਲਾਂਗੇ ਇਹਦਾ।
ਹੋਰ।
ਉਹ ਸੁਸਰੀ ਪੈ ਗਈ, ਦਵਾਈ ਧਰਨੀ ਪਊਗੀ ਥੋੜੀ ਥੋੜੀ।
ਹੂੰ। ਵੱਡੇ ਢੋਲ ਚੋਂ ਕੱਢ ਕੇ ਇਹ ਚ ਪਾ ਦਾਂਗੇ ਹੁਣ ਛੋਟੇ ਚ, ਇਹਨੂੰ ਚੱਕ ਕੇ ਉੱਧਰ ਲਾ ਦਾਂਗੇ।
ਹੋਰ ਇਹ ਖਰਾਬ ਹੋਈ ਜਾਂਦਾ, ਨਾਲੇ ਇੱਥੇ ਥਾਂ ਜਿਹਾ ਰੁਕਿਆ ਪਿਆ, ਥੋੜੀ ਹੋਈ ਹੋਊ ਉਹ ਚ ਤਾਂ ਮੈਨੂੰ ਲੱਗਦਾ।
ਹੂੰ। ਹੂੰ। ਉਹ ਤਾਂ ਮੈਂ ਤਾਂ ਨਹੀਂ ਕੱਢੀ, ਮੈਂ ਕਿਹਾ ਭਿੱਜੀ ਭੁੱਜੀ ਹੁੰਦੀ ਆ ਕਈ ਵਾਰੀ ਬਾਹਰ।
ਨਾ ਇਹਦੇ ਚ ਪਾਉਣ ਵਾਸਤੇ ਹਾਂ, ਉਹਦਾ ਤਾਂ ਉਹੀ ਕਰ ਲਾਂਗੇ ਦਾ ਕੁਛ ਪਸ਼ੂਆਂ ਨੂੰ ਉਹ ਦਲਾਂਗੇ ਸਰੋਂ ਤੇ ਕੁਛ ਲੇਟੀ ਦਾ ਹੈ।
ਹੂੰ। ਦੋ ਦੋ ਦਿਨ ਦੇ ਕੇ ਆਇਆ ਮੈਂ ਕਿਹਾ ਕੱਲ ਨੂੰ ਕਣਕ ਬਜਾਈ ਦੋ ਦੋ ਦਿਨ।
ਉਹ ਇੰਨਾ ਕੁਛ ਤਾਂ ਹੈ ਨਹੀਂ, ਜੇ ਉੱਥੇ ਲਿਜਾਂਦੇ ਤਾਂ ਉਹ ਸੀਗਾ, ਪਹਿਲਾਂ ਗੱਟੇ ਭਰਨੇ ਪੈਂਦੇ ਜੇ ਗ੍ਰਾਈਂਡ ਕਰਨ ਨੂੰ ਲਿਜਾਂਦੇ। ਜਿਹੜੀਆਂ ਨੇ ਕਰਨਾ ਉਹਨੇ, ਉਹਨਾਂ ਨੇ ਵੀ ਇਹੀ ਕੁਛ ਸਾਫ਼ ਕਰਨਾ।
ਫਿਰ ਉਹ ਮਸ਼ੀਨ ਦਾ ਫਰਕ ਹੋਊ।
ਮਸ਼ੀਨ ਨਾਲ ਬਸ ਆਹ ਬਰੀਕ ਹੀ ਉਹਨੇ ਕੱਢਣੀ ਸੀ, ਆਪਾਂ ਝਾਰਨੀ ਨਾ ਮੋਟੇ ਨਾਲ ਕੱਢਤੀ। ਉਹ ਕਹਿੰਦਾ ਪਹਿਲਾਂ ਟਰਾਲੀ ਧਰ ਦੇ ਗੱਟੇ ਭਰ ਕੇ, ਇਹ ਇੱਥੇ ਝਾਰ ਝਾਰ ਕੇ ਭਰ ਲਾਂਗੇ। ਵਧੀਆ ਸਾਫ਼ ਕਣਕ ਆ। ਡੜੇ ਮੈਂ ਕਿਹਾ ਪੰਜਾਹ ਕਿੱਲੋ ਤਾਂ ਪਾ ਹੀ ਦੇਊਗੀ ਐਤਕੀ, ਫਿਰ ਮਗਰੋਂ ਛਿੱਟਾ ਦਿੰਦੇ ਫਿਰਦੇ ਆ।
ਹੂੰ।
ਪਹਿਲਾਂ ਹੀ ਥੋੜਾ ਜਿਹਾ ਵੱਧ ਪਾ ਦੇ। ਹਾਂ ਹੀ ਦੇ, ਫਿਰ ਤਾਂ ਉਹਨੂੰ ਭਿਉਂ ਕੇ ਪਾ ਦਿਆ ਕਰਗੇ ਵਿੱਚ।
ਇਹ ਨਾ ਆਪਣੀ ਮੱਝ ਸੂਈ ਹੋਈ ਆ, ਉਹਨੂੰ ਆਪਾਂ ਲੇਟੀ ਰਿੰਨ ਕੇ ਪਾਉਂਦੇ ਆ। ਜਿੰਨਾ ਚਿਰ ਸਮਰਦੇ ਨਹੀਂ ਉਨਾ ਚਿਰ ਆਪਾਂ ਰਿੰਨ ਕੇ ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ, ਫਿਰ ਠਾਰ ਕੇ ਠੰਡੀ ਕਰਕੇ ਪਾਉਂਦੇ ਹਾਂ ਹੱਥ ਨਾਲ। ਇਸ ਵੇਲੇ ਰਿੰਨ ਲੈਂਦੇ ਹਾਂ। ਉਹ ਤਾਂ ਰਿੱਝੀ ਪਈ ਆ ਨਾ, ਹੁਣ ਲਾ ਹੀ ਦੇਵਾਂਗੇ, ਹੁਣ ਰਿੱਝੀ ਪਈ ਆ। ਤੇ ਰਿੱਝ ਗਈ ਆਪਣੀ ਲੇਟੀ। ਹੁਣ ਆਪਾਂ ਦੁੱਧ ਧਰ ਦਈਏ, ਦੁੱਧ ਨੂੰ ਉਬਾਲ ਦਈਏ।
ਇੱਧਰ ਆਪਾਂ ਦੁੱਧ ਗਰਮ ਰੱਖਤਾ। ਹੁਣ ਆਪਾਂ ਪਾਉਂਦੇ ਆ ਜੀ ਰੇਹ। ਰੇਹ ਇਹ ਆਪਾਂ ਰੇਹ ਵਾਲਾ ਸਕੰਜੇ ਵਾਲਾ ਬੁਲਾਇਆ, ਉਹਦੇ ਨਾਲ ਹੀ ਪਾਵਾਂਗੇ। ਅੱਜ ਕੱਲ੍ਹ ਕੋਈ ਟੋਕਰੀਆਂ ਨਾਲ ਤਾਂ ਪਾਉਂਦਾ ਹੀ ਨਹੀਂ ਗਾ ਰੇਹ। ਉਹ ਪੰਜ ਮਿੰਟਾਂ 'ਚ ਕੰਮ ਨਿਬੜ ਜਾਂਦਾ, ਟਰਾਲੀ ਭਰ ਦੂਗਾ। ਅਤੇ ਹੁਣ ਆਪਾਂ ਕਣਕ ਬੀਜਣ ਤੋਂ ਪਹਿਲਾਂ ਖੇਤ 'ਚ ਪਾਵਾਂਗੇ ਰੇਹ। ਅਤੇ ਇਹ ਆਪਣਾ ਰੇਹ ਪਾਈ ਜਾਂਦਾ ਟਰੈਕਟਰ। ਹੁਣ ਆਪਾਂ ਕਰਦੇ ਹਾਂ ਸ਼ਾਮ ਦੇ ਸਬਜ਼ੀ ਦੀ ਤਿਆਰੀ, ਕਿਉਂਕਿ ਪਿੰਡਾਂ 'ਚ ਤਾਂ ਕੁੰਡੇ 'ਚ ਹੀ ਜ਼ਿਆਦਾ ਤੜਕਾ ਰਗੜਿਆ ਜਾਂਦਾ। ਗ੍ਰੈਂਡ ਵਾਲਾ ਉਹੋ ਜਿਹਾ ਟੇਸਟ ਨਹੀਂ ਆਉਂਦਾ ਗਾ ਜਿਹੋ ਜਿਹਾ ਕੁੰਡੇ 'ਚ ਰਗੜਿਆ ਜਾਂਦਾ। ਪਰ ਅੱਜ ਕੱਲ੍ਹ ਤਾਂ ਪਿੰਡਾਂ 'ਚ ਵੀ ਅਗਲਾ ਗ੍ਰੈਂਡ ਹੀ ਕਰਨ ਲੱਗ ਗਿਆ। ਅਸੀਂ ਤਾਂ ਜ਼ਿਆਦਾਤਰ ਕੁੰਡੇ 'ਚ ਹੀ ਮਸਾਲਾ ਰਗੜਦੇ ਹਾਂ। ਅਤੇ ਆਪਾਂ ਬਣਾਵਾਂਗੇ ਆਲੂ ਚੌਲਿਆਂ ਦੀ ਸਬਜ਼ੀ। ਇਹ ਆਪਾਂ ਕੁੱਟਦੇ ਹਾਂ ਮਸਾਲਾ ਕੁੰਡੇ 'ਚ, ਦੇਸੀ ਕੁੰਡੇ ਦਾ ਮਸਾਲਾ। ਦੇਸੀ ਤਰੀਕੇ ਨਾਲ ਕੁੱਟੇ ਹੋਏ ਮਸਾਲੇ ਦਾ ਟੇਸਟ ਤਾਂ ਬਹੁਤ ਹੀ ਵਧੀਆ ਆਉਂਦਾ, ਪਰ ਅੱਜ ਕੱਲ੍ਹ ਆਪਾਂ ਨੂੰ ਸੁੱਖ ਪੈ ਗਿਆ, ਜਲਦੀ 'ਚ ਕੰਮ ਨਿਬੇੜਨ ਦਾ, ਆਪਾਂ ਗ੍ਰੈਂਡ ਕਰ ਲੈਂਦੇ ਹਾਂ।
ਸਬਜ਼ੀ ਬਣ ਗਈ ਆਪਣੀ ਆਲੂ ਚੌਲਿਆਂ ਦੀ। ਹੁਣ ਆਪਾਂ ਲੱਗਦੇ ਆ ਰੋਟੀ। ਸਾਢੇ ਕੁ ਛੇ ਹੋ ਗਏ ਹੋਣਗੇ, ਹਨਾ?
ਹੂੰ।
ਹੁਣ ਆਪਾਂ ਬਣਾ ਲਾਂਗੇ ਰੋਟੀ। ਧੂੰਆਂ ਜਿਹਾ ਵੀ ਕਿੰਨਾ ਚੜ ਜਾਂਦਾ ਹੁਣ, ਹਨਾ?
ਹੂੰ।
ਹੱਥ ਨੂੰ ਜਮੀ ਐ ਹੋ ਗਿਆ ਹਨੇਰਾ ਜਿਹਾ। ਅੱਗਾਂ ਲਾਉਣ ਲੱਗ ਗਏ ਨਾ ਲੋਕ। ਹੁਣ ਵੀ ਤਾਂ ਐ ਲੱਗਦਾ ਜਿਵੇਂ ਬੱਦਲ ਹੁੰਦੇ।